ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜੰਡਲੀ ਖੁਰਦ, ਜ਼ਿਲ੍ਹਾ ਫਤਿਹਾਬਾਦ ਜੀ, ਹਰਿਆਣਾ ਦੇ ਵਿੱਚ। ਤੇ ਇੱਥੇ ਲੋਹੇ ਦਾ ਬੋਰ ਲੱਗਿਆ ਹੋਇਆ ਜੀ, ਤੇ ਉਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਕਹਿੰਦੇ ਨੇ ਇਹ ਬੋਰ ਸਾਲ ਕੁ ਪਹਿਲਾਂ ਲਵਾਇਆ ਸੀ ਤੇ ਇਹਦੇ ਵਿੱਚ ਪਲਾਸਟਿਕ ਦੀ ਡਰਾਈਵਰੀ ਪਾਈ ਹੋਈ ਸੀਗੀ, ਜਿਵੇਂ ਆਹ ਡਰਾਈਵਰੀ ਦੇ ਟੋਟੇ ਕੱਢੇ ਪਏ ਨੇ ਇੱਧਰ। ਤੇ ਡਰਾਈਵਰੀ ਦੇ ਵਿੱਚੋਂ ਮਤਲਬ ਚੂੜੀ ਚਾੜੀ ਫ੍ਰੀ ਹੋ ਗਈ, ਤੇ ਜਿਸ ਕਾਰਨ ਇਹਨਾਂ ਦੀ ਮੋਟਰ ਸੀ ਜਿਹੜੀ ਉਹ ਛੇ ਸੌ ਬਵੰਜਾ ਫੁੱਟ ਤੇ ਜਾ ਕੇ ਫਸ ਗਈ। ਤੇ ਇਹਨਾਂ ਨੇ ਅੱਜ ਆਪਣੇ ਨਾਲ ਕੰਟੈਕਟ ਕੀਤਾ ਸੀਗਾ, ਤੇ ਪਹਿਲਾਂ ਵੀ ਇੱਥੇ ਮਿਸਤਰੀ ਜੀ ਆਏ ਸੀ ਤੇ ਉਹਨਾਂ ਤੋਂ ਮੋਟਰ ਨਹੀਂ ਨਿਕਲੀ, ਤੇ ਫਿਰ ਇਹਨਾਂ ਨੇ ਆਪਣੇ ਨਾਲ ਕੰਟੈਕਟ ਕੀਤਾ ਤੇ ਅੱਜ ਆਪਾਂ ਇੱਥੇ ਕੈਮਰਾ ਮਾਰਨ ਆਏ ਹੈਗੇ। ਤੇ ਜੇ ਮੋਟਰ ਉੱਪਰ ਦਿਖਦੀ ਹੋਈ ਤਾਂ ਆਪਾਂ ਇਹਨਾਂ ਦੀ ਮੋਟਰ ਜ਼ਰੂਰ ਕੱਢ ਕੇ ਦੇਵਾਂਗੇ ਜੀ। ਸੋ ਆਜੋ ਜੀ, ਕੈਮਰਾ ਤੇ ਕੈਮਰਾਮੈਨ ਉੱਧਰ ਰੈਡੀ ਨੇਗੇ, ਕੈਮਰਾ ਤੇ ਕੈਮਰਾਮੈਨ ਰੈਡੀ ਨੇ ਜੀ। ਤੇ ਛੱਡਦੇ ਆ ਕੈਮਰਾ ਹੁਣ।
ਹੂੰ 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 ਬੜਾ ਤੇਜ਼ ਨਹੀਂ ਚੱਲੀ, ਹੌਲੀ ਚੱਲੀ। ਗਰਮ ਹੋ, ਗਰਮ ਤਾਂ ਨਹੀਂ ਹੁੰਦਾ ਹੋਰ?
ਕੀ ਗਰਮ ਨਹੀਂ ਹੁੰਦਾ ਹੈਗਾ, ਹਵਾ ਚੱਲਦੀ।
ਉੱਪਰ ਦੀ ਕਰ ਯਾਰ, ਤਾਰ ਥੱਲੋਂ ਦੀ ਹੁੰਦੀ, ਉਹਦੀ ਨਹੀਂ ਉਲਝਣ ਪਈ।
ਤਾਰ ਥੱਲੋਂ ਦੀ ਠੀਕ ਆ, ਜੇ ਉੱਤੋਂ ਦੀ ਕਰਤੀ ਫਿਰ ਵੱਧ ਉਲਝੂਗੀ।
ਪਾਣੀ ਲੈਵਲ ਕਿੰਨਾ ਯਾਰ? ਦੋ ਸੌ।
ਦੋ ਸੌ।
ਨਾਲੀ ਦਾ ਤਾਂ ਨਹੀਂ ਹੁੰਦਾ ਹੈਗਾ ਪਾਣੀ ਯਾਰ? ਨਾਲੀ ਦਾ ਪਾਣੀ ਤਾਂ ਨਹੀਂ ਹੁੰਦਾ ਤੁਹਾਡੇ ਕੰਨੀ? ਜਾਖੜੀ ਦਾ। ਬੋਰ ਵੀ ਇਹਨਾਂ ਨੇ ਲਾਏ ਤੀ ਇਹ?
ਹਾਂ।
ਬੋਰ ਵੀ ਇਸ ਨੇ ਲਾਏ ਤੀ ਮਿਸਤਰੀਆਂ ਨੇ?
ਹੂੰ।
ਕਿੱਥੇ ਦੇ ਨੇ ਇਹ?
ਮੇਰੇ ਹੈ ਵਾਲਾ ਡਗਾਨੇ ਕੀ ਯਾਰ, ਕੜਕ ਬਤਾਇਆ ਤਾਂ ਕਰ ਹੈ।
ਕਿੰਨਾ ਹੋ ਗਿਆ?
ਘੰਟਾ ਇਹ ਹੋ ਗਿਆ ਤੇਰਾ ਇੱਕ ਸੌ ਬਿਆਸੀ, ਇੱਕ ਸੌ ਬਿਆਸੀ।
ਚਲੋ ਜੀ। ਹੁਣ ਪਾਣੀ ਦਿੰਦੇ ਹੀ ਨਹੀਂ, ਜਮ ਜਮੀ ਛੱਡ ਗਈ ਪਾਣੀ।
ਹੌਲੀ ਚੱਲ ਹੌਲੀ। ਸਾਫ ਦਿੰਦਾ ਅੱਜ ਤਾਂ ਨਾ
ਹੂੰ
ਪੈਪ ਦਿੰਦਾ।
ਉਹਦੇ ਨਾਲ ਥੋੜਾ ਬ੍ਰਾਈਟਨੈਸ ਦਾ ਫਰਕ ਹੈਗਾ ਦੀ ਰਹਿ ਜਾ। ਥੱਲੇ ਜਾ ਕੇ ਤਾਂ ਪਾਣੀ ਸਾਫ਼ ਹੋ ਜਾਣਾ ਇਹ ਹੋਰ ਵੀ।
ਦੇਖੋ ਸਫਾਈ ਲਾਈ ਆ, ਪਾਣੀ ਬਾਹਰ ਆ ਕੇ ਦੀ ਪੈਪ ਰਾਹੀਂ ਜੇ ਸਫਾਈ ਲਾਈ ਤੇ
हाँ हाँ,
ਫਿਰ ਕਿਵੇਂ ਚੱਲੂ ਉਰੇ?
ਬੋਰ ਪਾਣੀ ਪਾਣੀ ਖਾਣੋਂ ਹਟ ਗਈ ਫਿਰ।
ਕੈਵਟੀ ਹੈ ਮੇਰੇ ਹਿਸਾਬ ਨਾਲ।
ना फिल्टर।
ਫੰਟਰਾ ਪਾਣੀ ਖਾਊ ਫਿਰ ਉੱਪਰ ਬਈ ਯਾਰ,
हम्म
ਫਿਰ ਪਾਣੀ ਨਹੀਂ ਬਾਹਰ ਆਉਣਾ ਚਾਹੀਦਾ ਸੀ ਵੀਰੇ।
ਫਿਰ ਪਾਣੀ ਖਾਊਗਾ।
जो मोटर
ਹੌਲੀ ਚੱਲ, ਹੌਲੀ ਹੌਲੀ ਚੱਲੀ, ਹੌਲੀ ਮਾੜਾ ਜਿਹਾ ਚੱਲ। ਹੁਣ ਪੈਪ ਹੋਇਆ ਸਾਫ ਉਰੇ ਮਾੜਾ ਜਿਹਾ ਬੋਰ।
बार बार चल जे मोटर निकल गई जी, मोटर नहीं निकली क्यों चलता है?
ਨਾ ਕੈਵਟੀ ਹੈ ਜਨਰੇਟਰ ਲਾਇਆ ਤੀ ਨਾ।
अरे साहब मैं बताऊँ लग रहा जो करता हूँ बोल नहीं जिससे आप तो समझा को नहीं।
ਹੂੰ
अपना है नहीं बीच में सीढ़ा है
ਅੱਛਾ
लगता है और क्या फिल्टर गेट रखे है छह इंची।
ਅੱਛਾ
हाँ जीरी में रह के ना।
ਸਮਝ ਗਈ।
हाँ न्यू बीच में फिल्टर को नहीं।
ਹਾਂ, ਅੱਛਾ ਸਮਝੇ, ਠੀਕ ਹੈ।
हाँ
ਅੱਛਾ ਕੈਵਟੀ ਹੈ।
ਥੱਲੇ ਪੋਚ ਕੈਪਟੀ ਚ ਫਿਲਟਰ ਸਿੱਟਿਆ ਹੋਇਆ
ਹਾਂ, ਫੰਟਰ ਪਾਇਆ ਬੋਰ ਚ ਸਾਲ ਚ
ਛੇ ਇੰਚ।
हम्म। तो बीच में समझ फिल्टर है ना, बीच में फिल्टर को नहीं।
ਹੂੰ ਹੂੰ ਹੂੰ।
मेरे समझ में फर्क रह गया।
ਬੋਰ ਤਾਂ ਸਾਫ਼ ਹੈ, ਬਾਕੀ ਦੇਖਣਾ ਚਾਹੀਦਾ ਜੇ ਮੋਟਰ ਹੋਊ ਥੱਲੇ।
मोटर तो है
ਜੇ ਦੇਖੀ ਫਿਰ ਨਿਕਲੂਗਾ ਸਵੇਰਾਂ, ਜੇ ਦੇਖੀ ਮੋਟਰ ਨਿਕਲ ਆਊਗੀ।
हैं मोटर तो दिख गई।
ਗੱਲ ਉਹੀ ਆ ਨਾ, ਹੁਣ ਮਸ਼ੀਨ ਲਿਆਉਣੀ ਕਰਨੀ ਤੇ ਵੱਡਾ ਲੱਗ ਜਾਂਦਾ ਪ੍ਰੋਜੈਕਟ ਫਿਰ। ਕਿੰਨਾ ਹੋ ਗਿਆ ਮਿਸਤਰੀ?
ਸਾਢੇ ਚਾਰ ਸੌ।
ਜਦੋਂ ਮੋਟਰ ਡਿੱਗੀ ਆ, ਫਿਰ ਬਰਮਾ ਲਾਉਣੀ ਤਾਂ ਲੋੜ ਹੀ ਨਹੀਂ ਤੀ ਤੇ।
रेता हो गया ऊपर।
ਸਰ ਰੇਤਾ ਦੇ।
एक रेता से क्या नहीं, क्यों प्लास्टिक की पाइप थी, वजन हो गया, थोड़ी छोटी की साली, गर्म पानी है।
ਹੂੰ। ਆਪਣਾ ਕਹਿੰਦਾ ਨਹੀਂ ਹੈਗਾ ਕੁਛ। ਕਿੰਨਾ ਹੋ ਗਿਆ ਬਾਈ?
ਪੰਜ ਸੌ।
ਸਾਢੇ ਪੰਜ ਸੌ ਤੋਂ ਬਾਅਦ ਹੌਲੀ ਚੱਲੀ।
ਪੰਜ ਸੌ ਤੀਹ ਹੋ ਗਿਆ।
ਤਾਰ ਪਾ ਦੇ ਪੁਆਇੰਟ ਸਪੋਰਟ।
हम्म?
ਮੋਟਰ ਨੂੰ ਤਾਰ ਪਾ ਦੇ।
अरे चल लिया कर दी के बेरा था करड़ाई का हुन थी भी दो सौ है, दो सौ तो लोग ही थी। रेता बहुत काटा हुआ, रेता कोई लिया से।
ਸਾਰੇ ਕਾਜ ਦਾ ਇਲਾਜ ਹੋ ਜੂ, ਕਿਰਾ ਮੋਟਰ ਨਿਕਲਿਆ।
हाँ नो ना के था। हाँ के काम लगे में कैमरा लगवाने लग रहे एक बार लगवाने। फिर मोटरसाइकिल कौन कौन ले जाता? फिर मोटर ले आऊँ, थोड़ी देर रुक जा।
ਕਿੰਨਾ ਹੋ ਗਿਆ ਬਾਈ?
ਪੰਜ ਸੌ ਨੱਬੇ।
ਹੌਲੀ ਚੱਲੀ।
ट्रैक्टर तो ले जाएंगे।
ਕਿੰਨਾ ਕਹਿੰਦੀ? ਛੇ ਸੌ।
ਬਵੰਜਾ।
कड़ा है।
ਹੌਲੀ ਚੱਲੀ।
मना ही धीरा।
ਦੀਦਾ ਓਏ।
ਹੂੰ।
ਹੂੰ ਹੂੰ।
ਕਹਿ ਦੇ ਕੰਮ ਖੜੇ ਨੂੰ।
भाई तो मैं खड़े ही थोड़ी चौथ चल ले को लग गया मत मेरे तो, क्यों पहला कनेक्शन को नहीं होया।
ਕਿੰਨਾ ਹੋ ਗਿਆ?
ਛੇ ਸੌ ਚਾਲੀ।
ਹੌਲੀ ਚੱਲੀ। ਹੋਰ ਹੌਲੀ ਕਰਦੇ ਚੱਲ।
ਸਾਢੇ ਛੇ ਸੌ,
ਹੌਲੀ। ਕਿੰਨਾ ਹੋ ਗਿਆ?
ਛੇ ਸੌ ਚੁਰੰਜਾ ਜਾਂਦੀ ਆ।
ਬਸ ਖੜ ਗਿਆ।
ਬਸ। ਕਿੰਨਾ ਵਿਹਲਾ ਤੀ ਇਹ ਪਹਿਲਾਂ?
इतना ही
ਪਹਿਲਾਂ ਕਿੰਨਾ ਵਿਹਲਾ ਤੀ ਬੋਰ ਇਹ?
पहला
ਪਹਿਲਾਂ ਬੋਰ ਕਿੰਨਾ ਵਿਹਲਾ ਤੀ ਜਦੋਂ ਰਾੜਾ ਪਾਉਂਦੀ ਤੀ ਉਹ?
इतना ही था ना, जो तो रेती ऊपर थी चार तीन चार रड़
ਕਿੰਨਾ ਹੁਣ ਹੁਣ ਕਿੰਨਾ ਤੀਗਾ ਹੁਣ ਜਦੋਂ ਤੁਸੀਂ ਹੁਣ ਉਹ ਕਰਿਆ ਤੀਗਾ?
कैमरा लगवाया जब जब इतना ही था बताऊँ
ਹਾਂ, ਕਿੰਨਾ?
साढ़े छः सौ बावन बावन छः सौ बावन तिरपन।
ਬਾਨਵੇਂ ਛੇ ਸੌ ਬਾਨਵੇਂ
हाँ बावन तिरपन।
ਬਵੰਜਾ ਹੀ।
ਬਵੰਜਾ
ਹਾਂ,
ਛੇ ਸੌ ਚੌਂਹਠ ਫੁੱਟ ਵਿਹਲਾ ਹੋ ਰਿਹਾ ਹੁਣ ਇਹ। ਉੱਪਰ ਕਰੇ
ਚੁਰੰਜਾ ਫੁੱਟ ਹੀ, ਚੁਰੰਜਾ ਫੁੱਟ,
ਚੁਰੰਜਾ ਓਏ
ਚੁਰੰਜਾ,
ਦੋ ਫੁੱਟੀ ਵੱਧਾ ਯਾਰ,
ਹੈਂ।
इतना ही था अंदाजा।
ਦੋ ਫੁੱਟ ਹੀ ਵੱਧਾ ਹੈਗਾ।
ਕੋਈ ਨਾ, ਇੰਨਾ ਉਹ ਤਾਰ ਦੂਰ ਘੱਟ ਵੱਧ ਹੁੰਦੀ ਉਹਨਾਂ ਦੀ। ਉੱਪਰ ਕਰ ਇਹਨੂੰ,
ਦੇਖ ਉਹਨੂੰ ਉੱਠਿਆ
ਚੱਕਦਾ ਹਾਂ। ਉਹਦਾ ਉਹ ਲੱਗ ਗਿਆ, ਪਾਂਡੂ ਲੱਗ ਗਿਆ ਮੂਰੇ ਦੇ।
ਹਲੇ ਆ ਇਹਨੂੰ ਮਾੜਾ ਜਿਹਾ ਸਾਲੇ ਨੂੰ ਉੱਤੇ ਥੱਲੇ ਕਰ।
ਡਰਾਈਵ ਚਾਰ ਇੰਚੀ ਪਾਈ ਹੋਈ ਸੀਗੀ ਹੈਂ।
हम्म
ਹੈਂ, ਉੱਤੇ ਥੱਲੇ ਕਰਕੇ ਤਾਂ ਦੇਖ।
ਐ ਤਾਂ ਹੁੰਦਾ ਹੈ।
ਬਾ ਫਿਰ ਕੱਢ ਲਾ ਫਿਰ।
ਬਾ ਬਾਰੇ ਕੱਢ ਦੇ।
कौन दिखी?
ਆ ਜਾ ਹਰਮਨ ਖਿੱਚੀ ਯਾਰ।
ਹਾਂਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕਰਦੇ ਤਾਰ ਇਕੱਠੀ ਕੱਢਦੇ ਕੈਮਰਾ ਬਾਹਰੇ ਤੇ ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਕੀ ਰਿਪੋਰਟ ਤੇ ਕੀ ਡਿਟੇਲ ਆਪਣੇ ਬੋਰ ਦੀ। ਸਤਿ
ਸਤਿ ਸ੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਹਾਂ ਜੀ, ਅਸੀਂ ਪਿੰਡ ਪਹੁੰਚੇ ਦੀ ਅੱਜ ਜੰਡਲੀ ਖੁਰਦ ਤੇ ਜ਼ਿਲ੍ਹਾ ਫਤਿਹਾਬਾਦ ਤੇ ਹਰਿਆਣੇ ਵਿੱਚ ਹੈ ਜਿਹੜਾ ਜੀ।
ਹਾਂਜੀ। ਹਾਂਜੀ,
ਤੇ ਬੋਰ ਚੈੱਕ ਕਰਿਆ ਉਰੇ ਅਸੀਂ ਆ ਕੇ, ਤੇ ਬੋਰ ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਬੋਰ ਹੈਗਾ ਤੇ ਇਹ ਆਪਣਾ ਸਾਢੇ ਸੱਤ ਸੌ ਫੁੱਟ ਲੋਹੇ ਦਾ ਬੋਰ ਲੱਗਿਆ ਹੋਇਆ ਸੀਗਾ।
ਠੀਕ ਹੈ ਜੀ।
ਤੇ ਸਾਢੇ ਸੱਤ ਸੌ ਫੁੱਟ ਰੋਕੀ ਮਾੜਾ ਜਿਹਾ। ਬੋਰ ਹੈਗਾ ਸਾਢੇ ਸੱਤ ਸੌ ਫੁੱਟ ਤੇ ਇਹਦੇ ਵਿੱਚ ਮੋਟਰ ਮਤਲਬ ਸਾਲ ਹੋ ਗਿਆ ਦੀ ਬੋਰ ਲੱਗੇ ਨੂੰ। ਉਹ ਤੋਂ ਬਾਅਦ ਬਾਈਆਂ ਨੂੰ ਕਨੈਕਸ਼ਨ ਦੀ ਦਿੱਕਤ ਸੀ ਥੋੜ੍ਹੀ ਜਿਹੀ, ਤੇ ਉਹ ਤੋਂ ਬਾਅਦ ਬਾਈਆਂ ਨੇ ਸਾਲ ਬਾਅਦ ਮੋਟਰ ਪਾ ਕੇ ਜਦੋਂ ਚਲਾਈ, ਪਲਾਸਟਿਕ ਦੀਆਂ ਡਰਾਈਵਰੀਆਂ ਪਾਤੀਆਂ ਤੇ ਚਾਰ ਸੌ ਫੁੱਟ ਡਰਾਈਵਰੀ ਪਾਈ ਸੀਗੀ।
ਤੇ ਮੋਟਰ ਚਲਾਈ ਜਦੋਂ ਮੋਟਰ ਨੇ ਪਾਣੀ ਚੱਕਿਆ ਨਹੀਂ, ਮੋਟਰ ਹੀਟ ਦੇ ਵਿੱਚ ਹੋ ਕੇ ਗਰਮ ਹੋ ਕੇ ਉਹ ਤੋਂ ਬਾਅਦ ਡਰਾਈਵਰੀ ਛੱਡ ਕੇ ਥੱਲੇ ਡਿੱਗ ਗਈ ਤੇ ਥੱਲੇ ਰੇਤਾ ਤੇ ਰੇਤੇ 'ਚ ਦਬ ਗਈ। ਤੇ ਉਹ ਤੋਂ ਬਾਅਦ ਬਰਮੇ ਵਾਲਿਆਂ ਨੇ ਸੰਪਰਕ ਕਰਿਆ, ਬਰਮੇ ਵਾਲਿਆਂ ਨੇ ਮੰਨ ਲਓ ਸਫਾਈ ਲਾਈ, ਉਹ ਤੋਂ ਕਹਿੰਦੇ ਵੀ ਮੋਟਰ ਜਮ੍ਹਾਂ ਸਾਨੂੰ ਵੀ ਪ੍ਰੋਪਰ ਦਿਖਦੀ ਹੈ। ਸਫਾਈ ਲਾਈ ਤੇ ਉਹ ਤੋਂ ਬਾਅਦ ਕੁਛ ਨਹੀਂ ਪਤਾ ਲੱਗਿਆ, ਮੋਟਰ ਹੋਰ ਥੱਲੇ ਵਗ ਗਈ ਤੇ ਹੁਣ ਉਹਦੇ ਉੱਤੇ ਰੇਤਾ ਹੈਗਾ। ਤੇ ਆਪਣੇ ਨਾਲ ਸੰਪਰਕ ਹੋਇਆ ਤੇ ਬਾਈਆਂ ਨਾਲ YouTube ਤੋਂ, ਤੇ ਆਪਾਂ ਬਾਈਆਂ ਲਈ ਪਹੁੰਚੇ ਦੀ ਅੱਜ ਕੈਮਰੇ ਨਾਲ ਬੋਰ ਚੈੱਕ ਕਰ ਲਿਆ ਆਪਾਂ ਨੇ। ਮੰਨ ਲਓ ਜਿਹੜਾ ਬੋਰ ਹੈ ਛੇ ਸੌ ਚੁਰੰਜਾ ਫੁੱਟ ਤੱਕ ਵਿਹਲਾ ਹੈਗਾ ਹੁਣ ਇਸ ਟਾਈਮ, ਤੇ ਆਪਾਂ ਇਹ 'ਤੇ ਮਸ਼ੀਨ ਲਾ ਕੇ ਇਹਨੂੰ ਮੋਟਰ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਬੋਕੀਆਂ ਲਾ ਕੇ ਵਿਹਲਾ ਕਰਾਂਗੇ ਤੇ ਮੋਟਰ ਤੱਕ ਵਿਹਲਾ ਕਰਕੇ ਉਹਦੇ 'ਚ ਡਾਟ ਲਾ ਕੇ ਜਾਂ ਉਹਦੇ ਵਿੱਚ ਕੋਈ ਵੀ ਜੁਗਾੜ ਲਾ ਕੇ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ। ਤਕਰੀਬਨ ਬਾਈ ਦਾ ਖਰਚਾ ਹੀ ਬਹੁਤ ਜ਼ਿਆਦਾ ਹੋਇਆ ਹੋਇਆ ਬੋਰ 'ਤੇ, ਤਕਰੀਬਨ ਪੱਚੀ ਛੱਬੀ ਲੱਖ ਰੁਪਏ ਖਰਚਾ ਹੋਇਆ ਹੋਇਆ ਇਹਨਾਂ ਨੇ ਪਿਛਲੇ ਸਾਲ ਹੀ ਬੋਰ ਕਰਾਇਆ ਬਾਈਆਂ ਨੇ। ਬਾਕੀ ਹੋਰ ਕੋਈ ਕੰਮ ਕਰਾਉਣਾ ਜਾਂ ਬੋਰ ਚੈੱਕ ਕਰਾਉਣਾ, ਮੋਟਰ ਕਢਾਉਣੀ ਹੋਵੇ ਜਾਂ ਕੋਈ ਬੋਰ ਦੇ ਸੰਬੰਧ 'ਚ ਕੋਈ ਰੇਤਾ ਮਾਰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।